ਕੀ ਹੋਇਆ ਦੀਦੀ?
ਡਾਈਵੋਰਸ ਦੇ ਪੇਪਰ।
ਹੈਂ?
ਹਾਂ ਹਾਂ, ਤੇ ਡਿਵੋਰਸ ਦੇ ਪੇਪਰ ਆ। ਹਾਏ ਰੱਬਾ, ਹਾਂ ਕੀ ਹੋ ਗਿਆ?
ਹਾਏ।
ਮੈਂ ਰਹਿ ਸਕਦੀ ਸੀ, ਮੈਨੂੰ ਤੇ ਤੇਰੀ ਬੜੀ ਯਾਦ ਆਂਦੀ ਸੀਗੀ।
ਮੈਨੂੰ ਵੀ ਮੰਮਾ, ਤੁਸੀਂ ਚੰਗਾ ਹੋਇਆ ਤੁਸੀਂ ਆ ਗਏ।
ਹਾਂਜੀ ਮਾਸੀ।
ਤੂੰ ਇੱਥੇ ਬਹਿ ਕੇ ਸੋਚੀ ਜਾਈ, ਕੀ ਪਈ ਸੋਚਦੀ ਏ ਤੂੰ?
ਕੁਛ ਨਹੀਂ, ਵੈਸੇ ਹੀ।
ਮੇਰੀ ਗੱਲ ਸੁਣ, ਕੋਈ ਫੋਨ ਆਇਆ ਸੱਸ ਤੇਰੀ ਦਾ ਕਿ ਨਹੀਂ?
ਨਹੀਂ ਮਾਸੀ ਜੀ, ਕੋਈ ਫੋਨ ਨਹੀਂ ਆਇਆ, ਨਾ ਮੇਰੀ ਸੱਸ ਦਾ ਤੇ ਨਾ ਹੀ ਸੱਸ ਦੇ ਮੁੰਡੇ ਦਾ।
ਕਮਾਲ ਦੀ ਗੱਲ ਹੈ, ਤੇ ਤੂੰ ਫੋਨ ਕਰਕੇ ਪੁੱਛ ਲੈਣਾ ਸੀ।
ਪਰ ਮਾਸੀ ਜੀ, ਮੈਂ ਕਿਉਂ ਫੋਨ ਕਰਕੇ ਪੁੱਛਾਂ? ਉਦੋਂ ਤੇ ਉਹਨਾਂ ਨੇ ਜਦੋਂ ਮੈਂ ਘਰੋਂ ਆਉਣ ਲੱਗੀ ਆ, ਕਿਸੇ ਨੇ ਮੈਨੂੰ ਰੋਕਿਆ ਨਹੀਂ ਆ, ਤੇ ਹੁਣ ਉਹਨਾਂ ਦਾ ਫਰਜ਼ ਨਹੀਂ ਸੀਗਾ ਕਿ ਇੱਕ ਵਾਰ ਮੈਨੂੰ ਫੋਨ ਹੀ ਕਰ ਲੈਂਦੇ ਕਿ ਠੀਕ ਆ ਨਾ?
ਨਹੀਂ, ਸਹੀ ਗੱਲ ਹੈ, ਇਹ ਤੇ ਤੇਰੀ ਗੱਲ ਬਿਲਕੁਲ ਠੀਕ ਹੈ। ਤੇਰੀ ਸੱਸ ਨੂੰ ਰੋਕਣਾ ਚਾਹੀਦਾ ਸੀ, ਤੇਰੇ ਘਰ ਵਾਲੇ ਨੂੰ ਵੀ ਰੋਕਣਾ ਚਾਹੀਦਾ ਸੀਗਾ, ਹੈ ਵੀ ਤੂੰ ਕਿਉਂ ਚੱਲੀ ਏ, ਤੂੰ ਇੱਥੇ ਬਹਿ। ਸੱਸ ਤੇਰੀ ਜ਼ਿਆਦਾ ਤੇ ਨਹੀਂ ਲੜਦੀ ਲੁੜਦੀ ਤੇਰੇ ਨਾਲ?
ਤੁਹਾਨੂੰ ਤੇ ਪਤਾ ਹੀ ਆ ਮਾਸੀ ਜੀ ਸੱਸ ਦਾ, ਕੀ ਤੁਹਾਨੂੰ ਦੱਸਾਂ, ਛੋਟੀ ਛੋਟੀ ਗੱਲ 'ਚ ਮੇਰੇ ਨੁਕਸ ਕੱਢਦੀ ਆ, ਤੂੰ ਆਹ ਕੰਮ ਚੰਗਾ ਨਹੀਂ ਕੀਤਾ, ਉਹ ਕੰਮ ਚੰਗਾ ਨਹੀਂ ਕੀਤਾ। ਬਸ ਫਿਰ ਮੰਮੀ ਕਹਿੰਦੇ ਤੂੰ ਆ ਜਾ, ਤੇ ਰਿੰਪੀ ਨੇ ਵੀ ਇਹੋ ਹੀ ਕਿਹਾ ਕਿ ਕੋਈ ਗੱਲ ਨਹੀਂ, ਦੋ ਤਿੰਨ ਦਿਨ ਆ ਜਾ। ਹੁਣ ਤੇ ਹਫਤਾ ਹੋ ਗਿਆ ਵਾ, ਪਰ ਉਹਨਾਂ ਦਾ ਫਰਜ਼ ਨਹੀਂ ਹੈਗਾ ਕਿ ਇੱਕ ਵਾਰ ਮੈਨੂੰ ਫੋਨ ਕਰ ਦੇ?
ਬੰਦਾ ਕਿਉਂ ਨਹੀਂ, ਪੂਰਾ ਫਰਜ਼ ਬਣਦਾ। ਫੋਨ ਛੱਡ, ਉਹਨਾਂ ਨੂੰ ਚਾਹੀਦਾ ਸੀ ਆਂਦੇ ਤੈਨੂੰ ਲੈਣ ਵਾਸਤੇ, ਪਤਾ ਤੇ ਕੱਢਦੇ ਕੁੜੀ ਨੂੰ, ਕੁੜੀ ਨੂੰ ਮਿਲਵਾਉਣ ਵਾਸਤੇ ਆਏ ਨੇ ਕਿ ਨਹੀਂ।
ਨਹੀਂ ਮਾਸੀ ਜੀ, ਮੈਂ ਤੇ ਪਰੀ ਨੂੰ ਕਿਹਾ ਸੀਗਾ ਤੂੰ ਨਾਲ ਹੀ ਮੇਰੇ ਚੱਲ, ਉਹਨੇ ਕੋਈ ਜਵਾਬ ਨਹੀਂ ਦਿੱਤਾ। ਹੁਣ ਤੇ ਇੱਕ ਹਫਤਾ ਹੋ ਗਿਆ ਵਾ, ਉਹਦਾ ਵੀ ਨਹੀਂ ਕੋਈ ਫੋਨ ਆਇਆ ਮੈਨੂੰ।
ਤੇਰੀ ਸੱਸ ਹੀ ਨਿਕੰਮੀ ਆ, ਮੈਨੂੰ ਲੱਗਦਾ ਉਹਨੇ ਜ਼ਰੂਰ ਕੁੜੀ ਦੇ ਤੇ ਗੋਲਡੀ ਦੇ ਕੰਨ ਭਰੇ ਹੋਣੇ ਨਹੀਂ, ਤਾਂ ਹੀ ਨਹੀਂ ਉਹ ਫੋਨ ਕਰਦੀ ਵੀ ਕੁੜੀ। ਇਹ ਪੰਗੇ ਲੈਣ ਤੋਂ ਬਾਜ਼ ਨਹੀਂ ਨਾ ਆਉਂਦੀਆਂ। ਇਹ ਸੱਸ ਤੇਰੀ ਨਾ ਹੈ ਹੀ ਚਾਤਰ ਜਿਹੀ, ਟਿਕਦੀ ਨਹੀਂ ਕਿਸੇ ਪਾਸੇ ਵੀ। ਨਾ ਮੇਰੀ ਗੱਲ ਸੁਣ ਕਿਰਨ, ਤੈਨੂੰ ਕਿਸੇ ਨੇ ਨਹੀਂ ਰੋਕਿਆ? ਆਹ ਤੇ ਮੈਨੂੰ ਗੱਲ ਤੇ ਬੜੀ ਹੈਰਾਨਗੀ ਪਈ ਹੁੰਦੀ ਏ।
ਨਹੀਂ, ਸੱਸ ਨੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਸੀ ਤੇ ਸਾਹਿਲ ਨੇ ਵੀ, ਤੇ ਇਹਨਾਂ ਨੇ ਵੀ ਕਿਹਾ ਹੀ ਸੀਗਾ ਕਿ ਸ਼ਨੀ ਐਤਵਾਰ ਚੱਲ ਜੀ, ਤੇ ਮੈਂ ਹੀ ਆ ਗਈ ਜਿੱਦ ਕਰਕੇ।
ਹੂੰ ਅੱਛਾ। ਅੱਛਾ, ਇਸ ਹਿਸਾਬ ਨਾਲ ਤੂੰ ਜਿੱਦ ਕਰਕੇ ਆਈ ਏ, ਹੈਂ? ਮੇਰੀ ਗੱਲ ਸੁਣ ਕਿਰਨ, ਤੂੰ ਆਪਣਾ ਘਰ ਉਜਾੜ ਲੈਣਾ ਈ। ਚੁੱਪ ਕਰਕੇ ਨਾ ਆਪਣੇ ਘਰ ਵਾਪਸ ਚਲੀ ਜਾ। ਸਾਰਿਆਂ ਨੂੰ ਤੂੰ ਉਹਨਾਂ ਦੇ ਹਾਲ ਪਈ ਦੱਸਦੀ ਏ, ਆਪਣਾ ਹਾਲ ਦੱਸਿਆ ਹੀ ਕਿ ਮੈਂ ਬਹਿਸ ਕਰਕੇ ਆਈ ਹਾਂ ਉੱਥੇ? ਹੈਂ, ਅਸੀਂ ਉਹਨਾਂ ਨੂੰ ਗੱਲਾਂ ਪਏ ਕਰਦੇ ਹਾਂ, ਉਹਨਾਂ ਨੇ ਤੈਨੂੰ ਰੋਕਿਆ, ਸਾਡੇ ਭਾਣੇ ਉਹਨਾਂ ਰੋਕਿਆ ਹੀ ਨਹੀਂ ਤੈਨੂੰ। ਤੂੰ ਨਾ ਇਹ ਵੇਖ ਲਈ, ਆਪਣਾ ਘਰ ਉਜਾੜ ਲੈਣਾ ਈ। ਇਹਨੂੰ ਬਚਾ ਲੈ, ਬਚਾ ਸਕਦੀ ਏ ਤੇ। ਘਰ ਵਸਾਣਾ ਬੜਾ ਔਖਾ ਈ ਤੇ ਘਰ ਤੋੜਨਾ ਇੱਕ ਸਕਿੰਟ ਦਾ ਕੰਮ ਹੀ। ਬੰਦਾ ਕਈਆਂ ਦੇ ਨਾਲ ਵੀ ਘਰ ਢਾਏ ਨਾ ਤੇ ਘਰ ਨਹੀਂ ਡਿੱਗਦਾ, ਜਨਾਨੀ ਇੱਕ ਲੱਤ ਦੇ ਨਾਲ ਘਰ ਭੰਨ ਦਿੰਦੀ ਆ। ਇਹ ਸੋਚ ਸਮਝ ਲੈ ਹੁਣ ਤੂੰ, ਜ਼ਿਆਦਾ ਸਿਆਣੀ ਨਾ ਬਣ ਤੂੰ, ਐਵੇਂ ਉਹਨਾਂ ਦੀ ਗਲਤੀਆਂ ਕੱਢੀ ਜਾਂਦੀ ਏ।
ਰਿੰਪੀ ਕਹਿ ਕੇ ਗਈ ਸੀ ਮੈਂ ਆਨੀ ਆ, ਹਜੇ ਤੱਕ ਨਹੀਂ ਆਈ, ਕਿੰਨਾ ਹੀ ਟਾਈਮ ਹੋ ਗਿਆ ਵਾ। ਹਾਂ, ਕਿਹਦਾ ਫੋਨ ਆ ਗਿਆ ਹੁਣ? ਪਰੀ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮਾ।
ਹਾਂ, ਸਤਿ ਸ਼੍ਰੀ ਅਕਾਲ ਪਰੀ, ਕੀ ਹਾਲ ਆ ਤੇਰਾ?
ਹਾਲ ਦੀ ਗੱਲ ਕਰਦੇ ਹੋ? ਤੁਹਾਨੂੰ ਕੀ ਪਤਾ ਤੁਹਾਡੇ ਬਿਨਾਂ ਕੀ ਹਾਲ ਆ ਮੇਰਾ। ਇੱਕ ਹਫ਼ਤਾ ਹੋ ਗਿਆ ਤੁਹਾਨੂੰ ਗਏ ਨੂੰ। ਮੈਨੂੰ ਪਤਾ ਕਿੰਨੀ ਯਾਦ ਆਉਂਦੀ ਹੈ ਤੁਹਾਡੀ। ਇੰਨੀ ਪਿਆਰੀ ਹੋ ਗਈ ਤੁਹਾਨੂੰ ਈਗੋ ਰਿਸ਼ਤਿਆਂ ਅੱਗੇ। ਪਾਪਾ ਨੇ ਤੇ ਉਹ ਰੋਟੀ ਨਹੀਂ ਖਾਂਦੇ, ਚੁੱਪ ਚੁੱਪ ਰਹਿੰਦੇ ਆ। ਕਦੀ ਕਦੀ ਤਾਂ ਕਹਿ ਦਿੰਦੇ ਨੇ ਕਿ ਤੇਰੀ ਮੰਮੀ ਉਹ ਚੀਜ਼ ਵਧੀਆ ਬਣਾਉਂਦੀ ਸੀ ਤੇ ਉਹ ਚੀਜ਼ ਵਧੀਆ ਬਣਾਉਂਦੀ ਸੀ। ਮੰਮਾ, ਹੁਣ ਤੇ ਆ ਜਾਓ ਵਾਪਸ, ਕੀ ਹੋ ਗਿਆ ਤੁਹਾਨੂੰ? ਮੈਨੂੰ ਤੁਹਾਡੀ ਬਹੁਤ ਯਾਦ ਆਉਂਦੀ ਹੈ। ਮੇਰੇ ਕਹਿਣ ਤੇ ਹੀ ਵਾਪਸ ਆ ਜਾਓ, ਬਸ ਕਰੋ ਹੁਣ।
ਮੰਮਾ, ਤੁਹਾਨੂੰ ਪਤਾ ਪਾਪਾ ਵੀ ਮੁਰਝਾਏ ਮੁਰਝਾਏ ਜੇ ਰਹਿੰਦੇ ਆ। ਮੈਂ ਸਵੇਰੇ ਸਕੂਲ ਜਾਣਾ ਹੁੰਦਾ, ਮੈਨੂੰ ਇੰਨੀ ਔਖ ਹੁੰਦੀ ਹੈ, ਮੈਂ ਬਾਰ-ਬਾਰ ਮੰਮਾ ਮੰਮਾ ਕਰਦੀ ਹਾਂ, ਫਿਰ ਯਾਦ ਆਉਂਦਾ ਮੰਮਾ ਤੇ ਇੱਥੇ ਹੈਗੇ ਹੀ ਨਹੀਂ, ਉਹ ਤੇ ਸਾਨੂੰ ਛੱਡ ਕੇ ਇੱਕ ਹਫ਼ਤਾ ਹੋ ਗਿਆ ਗਏ ਹੋਏ ਨੇ। ਮੇਰੇ ਮੰਮਾ ਇੱਦਾਂ ਦੇ ਨਹੀਂ ਸੀਗੇ। ਕੀ ਹੋ ਗਿਆ ਮੰਮਾ ਤੁਹਾਨੂੰ ਇੱਕਦਮ ਇੱਦਾਂ ਕਿਉਂ ਕਰਦੇ ਪਏ ਹੋ? ਮੰਮਾ, ਕੁਛ ਤੇ ਬੋਲੋ, ਤੁਸੀਂ ਤੇ ਚੁੱਪ ਹੋ ਕੇ ਹੀ ਬਹਿ ਗਏ ਹੋ। ਤੁਹਾਨੂੰ ਨਹੀਂ ਪਸੰਦ ਮੇਰੀ ਕਾਲ ਕਰਨੀ ਤੇ ਮੈਨੂੰ ਦੱਸ ਦਿਓ, ਮੈਂ ਕੱਟ ਦਿੰਨੀ ਆ ਕਾਲ, ਮੈਂ ਨਹੀਂ ਕਰਾਂਗੀ ਤੁਹਾਨੂੰ ਕਾਲ। ਪਲੀਜ਼ ਮੰਮਾ, ਆ ਜਾਓ ਵਾਪਸ, ਨਾ ਕਰੋ ਇੱਦਾਂ ਸਾਡੇ ਨਾਲ।
ਨਹੀਂ ਨਹੀਂ ਪਰੀ, ਮੇਰੀ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ। ਕੁਝ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ। ਉਹ ਤੂੰ ਤੇ ਮੇਰੀ ਧੀ ਆ। ਉਹ ਕਹਿੰਦੇ ਆ ਨਾ, ਰੱਬ ਨਾ ਚਪੇੜ ਮਾਰਦਾ ਨਾ ਲਾਠੀ ਮਾਰਦਾ, ਜਦੋਂ ਮਾਰਦਾ ਨਾ ਬੰਦੇ ਦੀ ਮੱਤ ਹੀ ਮਾਰ ਦਿੰਦਾ। ਬਸ ਮੇਰੇ ਵੀ ਮੱਤ ਹੀ ਵੱਜ ਗਈ ਸੀ। ਪਰ ਤੂੰ ਟੈਨਸ਼ਨ ਨਾ ਲੈ, ਮੈਂ ਜਲਦੀ ਆਵਾਂਗੀ।
ਜਲਦੀ? ਹੱਲੇ ਵੀ ਇੰਨਾ ਸੋਚ ਕੇ ਬੋਲਦੇ ਪਏ ਹੋ ਮੰਮਾ? ਕਿਤੇ ਇੰਨੀ ਜਲਦੀ ਨਾ ਹੋ ਜੇ ਕਿ ਉਨੀ ਦੇਰ ਨੂੰ ਰਿਸ਼ਤੇ ਹੀ ਖਰਾਬ ਹੋ ਜਾਣ। ਵਾਪਸ ਆ ਜਾਓ ਮੰਮਾ, ਮੇਰੇ ਕਹਿਣ ਤੇ ਹੀ ਆ ਜਾਓ।
ਹਾਂ ਹਾਂ ਪਰੀ, ਠੀਕ ਆ, ਮੈਂ ਜਲਦੀ ਆਵਾਂਗੀ।
ਕਿਰਨ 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 ਕਿਰਨ, ਤੂੰ ਆਪਣਾ ਘਰ ਉਜਾੜ ਦੇਣਾ, ਉਜਾੜ ਦੇਣਾ ਹੀ।
ਇੰਨੀ ਪਿਆਰੀ ਇੰਨੀ ਪਿਆਰੀ ਹੋ ਗਈ ਰਿਸ਼ਤਿਆਂ ਰਿਸ਼ਤਿਆਂ ਰਿਸ਼ਤਿਆਂ।
ਕਿਰਨ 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 ਕਿਰਨ, ਤੂੰ ਆਪਣਾ ਘਰ ਉਜਾੜ ਦੇਣਾ, ਉਜਾੜ ਦੇਣਾ ਹੀ।
ਦੀਦੀ, ਦੀਦੀ ਕੀ ਹੋਇਆ?
ਕਿਰਨ, ਕੀ ਹੋਇਆ ਈ? ਕਿਰਨ, ਕੀ ਹੋਇਆ ਪੁੱਤ?
ਪਾਣੀ ਲੈ ਕੇ ਆਵਾਂ?
ਨਹੀਂ ਰਿੰਪੀ।
ਹਾਂਜੀ।
ਮੰਮੀ, ਮੇਰੀ ਗੱਲ ਸੁਣੋ।
ਹਾਂ ਬੇਟਾ, ਬੋਲ ਪੁੱਤ।
ਮੈਂ ਚੱਲੀ ਆ ਆਪਣੇ ਘਰ।
ਕਿੱਥੇ?
ਤੁਹਾਨੂੰ ਕੀ ਹੋ ਗਿਆ ਵਾ?
ਪੁੱਤ, ਇਹ ਵੀ ਤੇ ਤੇਰਾ ਘਰ ਆ, ਇਹ ਵੀ ਘਰ ਆ ਪੁੱਤ ਤੇਰਾ। ਕੀ ਸੋਚਣ ਡਈ ਆ ਤੂੰ?
ਨਹੀਂ ਨਹੀਂ ਮੰਮੀ, ਮੈਂ ਆਪਣੇ ਸਹੁਰੇ ਘਰ ਦੀ ਗੱਲ ਕਰਨੀ ਆ, ਮੈਂ ਉੱਥੇ ਚੱਲੀ ਆ।
ਨਹੀਂ, ਉੱਥੇ ਤੁਹਾਡੀ ਕਦਰ ਹੈਗੀ ਆ? ਸਾਰੇ ਤਾਂ ਤੁਹਾਨੂੰ ਪੈਂਦੇ ਟੁੱਟ ਟੁੱਟ ਕੇ, ਤੇ ਫੇਰ ਉੱਥੇ ਚੱਲੀ ਆ। ਕੌਣ ਪਿਆਰ ਕਰਦਾ ਤੁਹਾਨੂੰ? ਕੌਣ ਤੁਹਾਡੀ ਇੱਜ਼ਤ ਕਰਦਾ ਉੱਥੇ?
ਕੋਈ ਤੈਨੂੰ ਕੁਛ ਪੁੱਛਦਾ ਤੇ ਹੈ ਨਹੀਂ ਪੁੱਤ। ਜੇ ਤੈਨੂੰ ਉੱਥੇ ਪੁੱਛਦਾ ਨਹੀਂ, ਕੱਲੀ ਕਿੱਥੇ ਤੁਰੀ ਫਿਰੇਂਗੀ ਉਹਨਾਂ ਦੇ ਵਿੱਚ? ਚੁੱਪ ਕਰਕੇ ਤੇ ਬੈਠੀ ਰਹਿ, ਕੁਛ ਨਹੀਂ ਹੁੰਦਾ।
ਪਰ ਮੰਮੀ, ਸਾਰੀ ਉਮਰ ਤੁਸੀਂ ਮੈਨੂੰ ਬਿਠਾ ਕੇ ਖਵਾ ਲੋਗੇ?
ਕੋਈ ਗੱਲ ਨਹੀਂ ਪੁੱਤ, ਖਵਾ ਲਾਂਗੇ। ਤੂੰ ਆਰਾਮ ਨਾਲ ਬੈਠ, ਟੈਨਸ਼ਨ ਲਾ ਕੇ।
ਨਹੀਂ, ਮੇਰੀ ਗੱਲ ਸੁਣੋ, ਜਿੱਥੇ ਅਸੀਂ ਦੋ ਜਣੇ ਖਾਂਦੇ, ਕੀ ਗੱਲ ਤੁਹਾਡੀ ਨਾ ਬਣੂਗੀ? ਜੇ ਉਹਨਾਂ ਨੂੰ ਇੰਨੀ ਫਿਕਰ ਹੁੰਦੀ, ਉਦੋਂ ਦਾ ਇੱਕ ਫੋਨ ਕੀਤਾ? ਕੋਈ ਆਇਆ ਇੱਥੇ? ਤੁਹਾਨੂੰ ਪਤਾ ਨਹੀਂ ਕਿਹਦੀ ਫਿਕਰ ਲੱਗੀ ਜੇ ਮੈਂ ਉੱਥੇ ਜਾਣਾ ਵਾ। ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗੀ ਤੇ ਇਹ ਵੇ ਵੱਡੇ।
ਆਹੋ ਪੁੱਤ, ਜਿੱਥੇ ਇਹਨਾਂ ਦੀਆਂ ਪੱਕਦੀਆਂ, ਤੇਰੀਆਂ ਵੀ ਦੋ ਪੱਕ ਜਾਣਗੀਆਂ।
ਤੇ ਹੋਰ
ਤੂੰ ਭਾਰ ਥੋੜੀ ਆ ਮੇਰੇ ਤੇ। ਚੁੱਪ ਕਰਕੇ ਇੱਥੇ ਬੈਠੀ ਰਹਿ, ਅਸੀਂ ਹੈਗੇ ਆ ਨਾ ਤੇਰੇ ਵਾਸਤੇ।
ਨਹੀਂ, ਮੈਂ ਚੱਲੀ ਆ, ਮੈਂ ਨਹੀਂ ਇੱਥੇ ਰਹਿਣਾ ਹੁਣ।
ਕੀ ਗੱਲਾਂ ਕਰਦੇ ਬੱਚਿਆਂ ਵਾਲੇ ਤੁਸੀਂ ਦੀਦੀ?
ਨਹੀਂ
ਪੁੱਤ, ਤੂੰ ਸ਼ਦੈਣ ਹੋ ਗਈ ਹੈ, ਕਿਹੋ ਜਿਹੀਆਂ ਗੱਲਾਂ ਕਰਦੀ ਹੈ? ਹੈਂ,
ਕਿਤੇ ਨਹੀਂ ਜਾਣਾ ਜੇ, ਬੈਠੇ ਰਮਾਨਾ।
ਨਹੀਂ ਨਹੀਂ
ਕਿਸੇ ਨੇ ਤੈਨੂੰ ਕੁਛ ਕਿਹਾ ਵਾ?
ਨਹੀਂ, ਮੈਨੂੰ ਕਿੰਨੇ ਕੁਛ ਕਹਿਣਾ।
ਤੇ ਫਿਰ ਤੂੰ ਇਹੋ ਜਿਹੀਆਂ ਗੱਲਾਂ ਕਿਉਂ ਸੋਚਣ ਡਈ ਹੈ?
ਮੰਮੀ, ਬਸ ਮੈਂ ਚੱਲੀ ਆ।
ਰਿੰਪੀ, ਇਹਨੂੰ ਸਮਝਾ ਪੁੱਤ।
ਬਾਹਰ ਕੌਣ? ਮੰਮੀ, ਆ ਪਤਾ ਨਹੀਂ ਦੀਦੀ ਦੇ ਨਾਮ ਤੇ ਆਈ ਆ, Kiran Maan ਲਿਖਿਆ ਉੱਤੇ।
ਮੇਰੇ ਨਾਮ ਦੀ?
ਹਾਂਜੀ, ਇਹ ਕਿੰਨੇ ਭੇਜੀ?
ਹੁਣ ਦੱਸੇਗੀ, ਪੜ੍ਹੇਗੀ ਤੇ ਫੇਰ ਹੀ ਪਤਾ ਲੱਗੂਗਾ ਨਾ ਕਿੰਨੇ ਭੇਜੀ ਹੈ। ਹੈਗਾ ਕੀ ਹੈ? ਕੀ ਹੈ ਪੁੱਤ?
ਕੀ ਹੋਇਆ ਦੀਦੀ?
ਡਾਈਵੋਰਸ ਦੇ ਪੇਪਰ?
ਹਾਂ।
ਹੈਂ?
ਹਾਂ ਹਾਂ, ਤੇ ਡਿਵੋਰਸ ਦੇ ਪੇਪਰ ਆ। ਹਾਏ ਰੱਬਾ, ਹਾਂ ਕੀ ਹੋ ਗਿਆ?
ਹਾਏ,
ਮੰਮੀ, ਆ ਸਾਰਾ ਕੁਝ ਤੁਹਾਡੇ ਕਰਕੇ ਹੋਇਆ ਵਾ। ਜੇ ਤੁਸੀਂ ਨਾ ਮੈਨੂੰ ਸ਼ਹਿ ਨਾ ਦਿੰਦੇ, ਮੇਰੀ ਗੱਲ ਨਾ ਸੁਣਦੇ, ਮੈਂ ਸਹੁਰਿਆਂ ਦੀ ਇੱਕ ਇੱਕ ਗੱਲ ਤੁਹਾਡੇ ਨਾਲ ਕਰਦੀ ਸੀਗੀ, ਪਰ ਤੁਸੀਂ ਮੈਨੂੰ ਸਮਝਾਉਣ ਦੀ ਬਜਾਏ ਸਗੋਂ ਮੈਨੂੰ ਭੜਕਾਉਂਦੇ ਰਹੇ, ਨਹੀਂ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਉਹ ਤਰ੍ਹਾਂ ਕਰਨਾ ਚਾਹੀਦਾ। ਉਤੋਂ ਰਿੰਪੀ ਤੂੰ ਵੀ ਤੂੰ ਵੀ ਮੰਮੀ ਦਾ ਸਾਥ ਦਿੰਦੀ ਰਹੀ ਆ। ਤੇਰੇ ਕਹਿਣ ਤੇ ਮੈਂ ਇਸ ਘਰ ਦੇ ਵਿੱਚ ਆਈ ਆ, ਪਰ ਮੈਨੂੰ ਥੋੜੀ ਪਤਾ ਸੀਗਾ ਕਿ ਨੌਬਤ ਇੱਥੋਂ ਤੱਕ ਪਹੁੰਚ ਜਾਣੀ ਆ। ਧੀਆਂ ਜਦੋਂ ਵਿਆਹੀਆਂ ਜਾਂਦੀਆਂ ਨਾ, ਉਹ ਪੇਕੇ ਘਰੇ ਨਹੀਂ, ਆਪਦੇ ਸਹੁਰੇ ਘਰੇ ਚੰਗੀਆਂ ਲੈਂਦੀਆਂ ਵਾ। ਪੇਕੇ ਘਰ ਇੱਕ ਦਿਨ ਰੱਖਣਗੇ, ਦੋ ਦਿਨ ਰੱਖਣਗੇ, ਹਫ਼ਤਾ ਰੱਖਣਗੇ ਤੇ ਬਾਅਦ ਚੋਂ ਨਾ ਤਾਨੇ ਹੀ ਮਾਰਨਗੇ, ਇਹ ਤੇ ਵਿਹਲੀ ਬੈਠੀ ਰਹਿੰਦੀ ਆ। ਧੀਆਂ ਵਿਆਹੀਆਂ ਜਾਂਦੀਆਂ ਨਾ, ਸਹੁਰਿਆਂ ਘਰ ਹੀ ਚੰਗੀਆਂ ਲੱਗਦੀਆਂ ਵਾ, ਪੇਕਿਆਂ ਘਰ ਨਹੀਂ। ਮੰਮੀ, ਸਾਰਾ ਕੁਛ ਤੁਹਾਡੇ ਕਰਕੇ ਹੋਇਆ, ਮੇਰੇ ਤਲਾਕ ਦੀ ਵਜ੍ਹਾ ਤੁਸੀਂ ਜੇ, ਤੇ ਮੈਨੂੰ ਤੇ ਸਮਝ ਨਹੀਂ ਆਉਂਦੀ ਹੁਣ ਮੈਂ ਕਰਾਂ ਕੀ।
ਮੇਰੀ ਗੱਲ ਸੁਣੋ, ਕੁਛ ਨਾ ਕਰੋ, ਚੁੱਪ ਕਰਕੇ ਘਰ ਜਾਓ, ਜਾਓ ਤੇ ਭਾਜੀ ਨਾਲ ਗੱਲ ਕਰੋ, ਠੀਕ ਹੈ ਨਾ ਮੰਮੀ?
ਮੈਂ ਕਿਹੜੇ ਮੂੰਹ ਨਾਲ ਘਰ ਜਾਵਾਂ?
ਕੋਈ ਨਹੀਂ, ਉਹ ਸਮਝ ਜਾਣਗੇ, ਤੁਸੀਂ ਪਿਆਰ ਨਾਲ ਗੱਲ ਕਰ ਲਓਗੇ, ਉਹਨਾਂ ਨੇ ਆਪੇ ਸਮਝ ਜਾਣਾ। ਜਾਓ ਦੀਦੀ, ਜਲਦੀ ਜਾਓ।
ਤੂੰ ਚੱਲੀ ਹੈ ਨਾ ਪੁੱਤ, ਮੈਂ ਫੇਰ ਤੈਨੂੰ ਰੋਕਤਾ, ਮਗਰ ਤੂੰ ਹੁਣ ਚੱਲ ਜਾ, ਮੈਂ ਤੈਨੂੰ ਕਹਿੰਦੀ ਆ ਜਾ, ਜਾ ਕੇ ਸਾਰਾ ਸਾਂਭ ਲੈ ਪੁੱਤ ਆਪੇ।
ਨਹੀਂ ਮੰਮੀ, ਜਾਓ ਦੀਦੀ, ਜਾਓ, ਕੁਛ ਨਹੀਂ ਹੋ ਚੱਲਾ ਜੇ ਵੀ, ਜਾਓ।
ਜਾ ਜਾ ਮੇਰੇ।
ਮੰਮੀ, ਇਹ ਕੀ ਬਣ ਗਿਆ?
ਹਾਸੇ ਹਾਸੇ ਚ ਇਹ ਕੀ ਬਣ ਗਿਆ ਆਪਾਂ ਇੱਥੇ?
ਹੁਣ ਕੀ ਹੁਣ ਕੀ ਕਰਾਂਗੇ ਜੇ ਸੱਚੀ?
ਨਹੀਂ, ਇਸ ਤਰ੍ਹਾਂ ਦਾ ਨਾ ਬੋਲ, ਇਸ ਤਰ੍ਹਾਂ ਨਹੀਂ ਹੋਊਗਾ।
ਮੰਮੀ, ਤੁਸੀਂ ਕੋਈ ਫੋਨ ਨਹੀਂ ਕਰਨਾ, ਨਾ ਮੈਂ ਕਰਨਾ, ਠੀਕ ਆ? ਆਪੇ ਦੀਦੀ ਕਰਨਗੇ, ਜੋ ਹੋਊਗਾ ਵੇਖੀ ਜਾਊਗੀ, ਪਰ ਰੱਬ ਕਰੇ ਉਹਨਾਂ ਦਾ ਘਰ ਬਿਲਕੁਲ ਸਹੀ ਰਵੇ।
ਨਹੀਂ, ਵਧੀਆ ਹੀ ਹੋਊਗਾ ਪੁੱਤ, ਆਪਾਂ ਕੁਛ ਨਹੀਂ ਕਹਿਣਾ, ਉਹਨੇ ਆਪੇ ਦੱਸ ਦੇਣਾ ਸਾਰਾ ਕੁਝ, ਠੀਕ ਹੈ?
ਹਾਂ,
ਚਲ ਕੋਈ ਟੈਨਸ਼ਨ ਨਾ ਲੈ।
ਪਰ ਮੰਮੀ, ਟੈਨਸ਼ਨ ਤੇ ਪੈ ਗਈ ਨਾ ਹੁਣ।
ਮਗਰ ਉਹ ਚਲੀ ਗਈ ਕੁੜੀ, ਉਹ ਵੀ ਟੈਨਸ਼ਨ ਜਾ ਕੇ ਕਿਵੇਂ ਆ ਕਿਵੇਂ ਨਹੀਂ।
ਨਾ ਹੁਣ ਫੋਨ ਕਰਕੇ ਪੁੱਛ ਸਕਦੇ।
ਹਾਏ ਰੱਬਾ, ਮੈਂ ਨਾ ਹੀ ਰੋਕਦੀ ਪੁੱਤ, ਮੈਂ ਨਾ ਹੀ ਰੋਕ।
ਹੁਣ ਤੁਸੀਂ ਨਾ ਟੈਨਸ਼ਨ ਲਾ ਲਿਓ ਜ਼ਿਆਦਾ। ਪਾਣੀ ਲੈ ਕੇ ਆਵਾਂ?
ਨਹੀਂ ਪੁੱਤ, ਪਾਣੀ ਕੀ ਪੀਣਾ, ਧੀ ਮੇਰੀ ਚਲ ਗਈ ਹੈਗੀ। ਰੱਬਾ ਸੁੱਖ ਸ਼ਾਂਤੀ ਰੱਖੀ ਤੇ ਮੇਰੇ ਨੂੰ ਕੋਈ ਗੱਲ ਨਾ ਹੋਵੇ। ਰਿੰਪੀ ਪੁੱਤ, ਮੈਂ ਤਾਂ ਇੰਨਾ ਸੋਚਿਆ ਹੀ ਨਹੀਂ ਸੀ ਵੀ ਇਹ ਵੀ ਕੰਮ ਹੋ ਜਾਊਗਾ ਵੀ ਤਲਾਕ ਤੱਕ ਨੌਬਤ ਆ ਜਾਏਗੀ ਐਡੀ ਜਲਦੀ, ਇਹੋ ਜਿਹੀਆਂ ਗੱਲਾਂ ਵੀ ਹੋ ਜਾਣਗੀਆਂ, ਕਦੀ ਸੋਚਿਆ ਹੀ ਨਹੀਂ ਸੀ ਮੈਂ।
ਚਲ ਮੰਮੀ, ਰੱਬ ਕਰੇ ਸਾਰਾ ਕੁਝ ਸਹੀ ਹੋ ਜਾਏਗਾ। ਬਸ ਹੁਣ ਆਪਾਂ ਉੱਥੇ ਬਹੁਤੇ ਫੋਨ ਕਰਕੇ ਦਖਲਅੰਦਾਜ਼ੀ ਨਹੀਂ ਕਰਨੀ, ਤੇ ਤੁਸੀਂ ਵੀ ਸੁਣ ਲਓ। ਮੈਂ ਆਨੀ ਆ, ਠੀਕ ਆ?
ਹਾਏ ਰੱਬਾ, ਮੇਰੀ ਧੀ ਨਾਲ ਕੋਈ ਇਹੋ ਜਿਹੀ ਗੱਲ ਨਾ ਹੋਵੇ, ਮੇਰੀ ਧੀ ਆਪਣੇ ਘਰ ਰਾਜੀ ਖੁਸ਼ੀ ਰਵੇ। ਸੱਚੇ ਪਾਤਸ਼ਾਹ ਕਿਰਪਾ ਕਰੀ, ਬਾਬਾ ਜੀ ਕਿਰਪਾ ਕਰੀ ਮੇਰੀ ਧੀ ਤੇ।
ਪਰੀ, ਆ ਜਾ ਹੁਣ, ਜਲਦੀ ਕਰ ਯਾਰ, ਬਾਅਦ ਵਿੱਚ ਮੈਂ ਸੌਣਾ ਵੀ ਆ। ਆ ਜਾ, ਕਿੰਨਾ ਟਾਈਮ ਹੋ ਗਿਆ ਵਾ। ਤੇਰੀ ਨਹੀਂ ਇੱਕ ਤੇ ਜਿੱਦ ਮੁੱਕਦੀ ਕਿ ਮੈਂ ਜੀ ਬਾਹਰੋਂ ਕੁਝ ਖਾਣ ਜਾਣਾ, ਬਾਹਰੋਂ ਕੁਝ ਖਾਣ ਜਾਣਾ।
ਮੈਨੂੰ ਭੁੱਖ ਲੱਗੀ ਪਾਪਾ, ਮੈਂ ਮੰਮਾ ਦਾ ਅੱਗੇ ਖਾਣਾ ਮਿਸ ਕਰਦੀ ਪਈ ਹਾਂ, ਬਾਹਰੋਂ ਖਾਣਾ।
ਹਮ, ਮੰਮਾ ਦੇ ਖਾਣੇ ਤੇ ਹੁਣ ਪੁੱਤ ਇਸ ਤਰ੍ਹਾਂ ਹੀ ਆ।
ਪਾਪਾ, ਪਾਪਾ, ਮੰਮਾ,
ਪਰੀ।
ਤੁਸੀਂ ਆ ਗਏ?
ਹਾਂ ਪਰੀ, ਮੈਂ ਆ ਗਈ। ਮੇਰੀ ਗੱਲ ਸੁਣ, ਤੇਰੇ ਬਿਨਾਂ ਮੈਂ ਰਹਿ ਸਕਦੀ ਸੀ? ਮੈਨੂੰ ਤੇ ਤੇਰੀ ਬੜੀ ਯਾਦ ਆਉਂਦੀ ਸੀਗੀ।
ਮੈਨੂੰ ਵੀ ਮੰਮਾ, ਤੁਸੀਂ ਚੰਗਾ ਆਇਆ ਤੁਸੀਂ ਆ ਗਏ।
ਪਰੀ।
ਪਰੀ ਪੁੱਤ, ਤੂੰ ਕਿੱਧਰ ਉੱਤਰ ਗਈ?
ਚਲੋ।
ਚਲਾ, ਤੈਨੂੰ ਮੈਂ ਖਵਾ ਕੇ ਲਿਆਵਾਂ ਕੁਝ। ਚੱਲ ਚਲਾ ਬੱਚੇ, ਬੈਠ।
ਚਲੋ ਚੱਲੀਏ ਘਰ।
ਪਰੀ, ਜਿਹੜੇ ਆਪਣੀ ਮਰਜ਼ੀ ਨਾਲ ਗਏ ਸੀ ਨਾ, ਤੇ ਉਹਨਾਂ ਨੂੰ ਕਹੇ ਆਪਣੀ ਮਰਜ਼ੀ ਨਾਲ ਤੁਸੀਂ ਆ ਗਏ ਜੇ ਤੇ ਜਾਓ, ਠੀਕ ਹੈ ਨਾ? ਕਹਿ ਦੇ।
ਪਾਪਾ, ਤੁਸੀਂ ਥੱਲੇ ਤੇ ਆਓ।
ਪੁੱਤ, ਕੀ ਕਰਨਾ ਥੱਲੇ ਆ ਕੇ? ਤੂੰ ਚੱਲ ਬੈਠ, ਤੂੰ ਚੱਲ।
ਜੇ ਤੁਸੀਂ ਨਹੀਂ ਨਹਾਣਾ, ਉਤਰੋ, ਮੈਂ ਚਲਾਨੀ।
ਚੱਲ। ਚੱਲ ਪੁੱਤ ਬੈਠ, ਤੈਨੂੰ ਮੈਂ ਖਵਾ ਕੇ ਲਿਆਵਾਂ। ਚੱਲ ਛੱਡ, ਚਲਾ ਮੇਰਾ ਪੁੱਤ, ਚਲਾ ਬੈਠ।
ਪਾਪਾ, ਜਿੱਦ ਨਹੀਂ, ਚੱਲੋ ਚੱਲੀਏ ਘਰ।
ਤੂੰ ਨਾ ਜਿੱਦ ਕਰ, ਚੱਲ ਬਹਿ ਗੱਡੀ 'ਚ।
ਨਹੀਂ ਪਾਪਾ, ਮੈਂ ਨਹੀਂ ਜਿੱਦ, ਤੁਸੀਂ ਕਰ ਰਹੇ ਹੋ, ਤੁਸੀਂ ਚੱਲੋ ਘਰ।
ਚਲੋ, ਮੈਂ ਚਲਾਨੀ ਆ ਗੱਡੀ, ਚਲੋ ਬੈਠੋ।
ਤੁਸੀਂ ਚੱਲੋ ਘਰ, ਮੈਂ ਆਉਣਾ। ਚਲੋ।
ਚਲੋ ਮੰਮਾ, ਆਪਾਂ ਚੱਲਦੇ ਆ, ਪਾਪਾ ਆ ਜਾਂਦੇ ਆ। ਆ ਜਾਓ ਪਾਪਾ।
ਭਾਬੀ, ਤੁਸੀਂ ਆ ਗਏ? ਭਾਬੀ, ਚੰਗਾ ਕੀਤਾ ਤੁਸੀਂ ਆ ਗਏ। ਤੁਹਾਨੂੰ ਪਤਾ ਵਾ, ਹੁਣੇ ਮੰਮੀ ਨਾ ਤੁਹਾਡੇ ਅੱਗੇ ਅੱਗੇ ਗਏ ਆ। ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਆ ਜਾਣਾ ਵਾ, ਮੈਂ ਮੰਮੀ ਨੂੰ ਰੋਕ ਲੈਣਾ ਸੀ।
ਕੋਈ ਗੱਲ ਨਹੀਂ ਸਾਹਿਲ, ਹੁਣ ਨਾ ਮੈਂ ਹਮੇਸ਼ਾ ਵਾਸਤੇ ਆਈ ਆ। ਮੰਮੀ ਨੇ ਆ ਹੀ ਜਾਣਾ ਵਾ ਤੇ ਮੈਨੂੰ ਵੇਖ ਕੇ ਤੇ ਹੋਰ ਖੁਸ਼ ਹੋ ਜਾਣਗੇ।
ਬਸ ਭਾਬੀ, ਅੱਜ ਤੋਂ ਬਾਅਦ ਨਾ ਤੁਸੀਂ ਜਾਣ ਦੀ ਗੱਲ ਨਹੀਂ ਕਰਨੀ। ਤੁਹਾਨੂੰ ਪਤਾ ਵਾ ਮੰਮੀ ਅੱਗੇ ਇੰਨਾ ਡਿਪਰੈਸ਼ਨ 'ਚ ਰਹਿੰਦੇ ਆ ਤੇ ਉਹ ਸੋਚ ਸੋਚ ਕੇ। ਚਲੋ ਛੱਡੋ, ਹੁਣ ਤੁਸੀਂ ਆ ਗਏ ਨਾ, ਹੁਣ ਸਭ ਕੁਝ ਠੀਕ ਹੋ ਜਾਣਾ ਵਾ।
ਲਓ, ਪਾਪਾ ਵੀ ਆ ਗਏ।
ਚੰਗਾ ਕੀਤਾ ਭਾਈ ਤੁਸੀਂ ਭਾਬੀ ਨੂੰ ਲੈ ਆਏ।
ਕਾਹਦੀਆਂ ਖੁਸ਼ੀਆਂ ਮਨਾਉਣ ਡਏ ਜੇ? ਪਰੇ ਹੋ।
ਮੇਰੀ ਗੱਲ ਸੁਣੋ।
ਪਲੀਜ਼ ਮੈਨੂੰ ਮਾਫ ਕਰ ਦਿਓ। ਠੀਕ ਆ, ਲੜਾਈ ਹੁੰਦੀ ਆ, ਪਰ ਇੰਨੀ ਲੜਾਈ, ਤੁਸੀਂ ਮੈਨੂੰ ਤਲਾਕ ਦੇ ਕਾਗਜ਼ ਭੇਜਤੇ ਮੇਰੇ ਘਰੇ।
ਤਲਾਕ?
ਤਲਾਕ?
ਹਾਂ, ਤਲਾਕ। ਠੀਕ ਆ, ਸਾਡੀ ਲੜਾਈ ਹੋਈ, ਪਰ ਤੁਸੀਂ ਮੇਰੇ ਬਿਨਾਂ ਰਹਿ ਲੈਣਾ ਸੀਗਾ। ਪਰੀ ਨੇ ਮੇਰੇ ਬਿਨਾਂ ਕਿਵੇਂ ਰਹਿਣਾ ਸੀ? ਉਹ ਮੈਂ ਤੁਹਾਡੇ ਬਿਨਾਂ ਕਿਵੇਂ ਰਹਿ ਲੈਣਾ ਸੀਗਾ? ਮੇਰੀ ਤੇ ਪਰੀ ਦੇ ਵਿੱਚ ਜਾਨ ਵੱਸਦੀ ਆ। ਠੀਕ ਆ, ਮੈਂ ਲੜ ਕੇ ਗਈ ਆ, ਪਰ ਤੁਸੀਂ ਤੇ ਤਲਾਕ ਦੇ ਕਾਗਜ਼ ਭੇਜਤੇ।
ਤੁਸੀਂ ਕਿਉਂ ਹੈਰਾਨ ਹੋਣ ਡਏ ਨੇ?
ਭਾਜੀ, ਸਾਡੇ ਤਾਂ ਮੰਨਣ 'ਚ ਨਹੀਂ ਆਉਂਦਾ ਕਿ ਤੁਸੀਂ ਤਲਾਕ ਦੇ ਕਾਗਜ਼ ਭੇਜਤੇ ਹੋਣਗੇ।
ਤੇ ਪਾਪਾ, ਤੁਸੀਂ ਤੇ ਮੈਨੂੰ ਦੱਸਿਆ ਨਹੀਂ ਕਿ ਤੁਸੀਂ ਮੰਮਾ ਨੂੰ ਡਿਵੋਰਸ ਦੇਣ ਲੱਗੇ ਹੋ।
ਪੁੱਤ, ਤੂੰ ਤੇ ਮੈਨੂੰ ਰੋਜ਼ ਆਨੀ ਹਾਂ ਕਿ ਪਾਪਾ ਮੰਮੀ ਕਦੋਂ ਘਰੇ ਆਣਗੇ, ਕਦੋਂ ਘਰੇ ਆਣਗੇ, ਤੇ ਤੂੰ ਰੋਜ਼ ਮੈਨੂੰ ਕਹਿੰਦਾ ਸੀ ਨਾ ਕਿ ਆਪ ਜਾ ਕੇ ਭਾਬੀ ਨੂੰ ਲੈ ਆਓ, ਆਪ ਜਾ ਕੇ ਭਾਬੀ ਨੂੰ ਲੈ ਆਓ। ਤੇ ਫਿਰ ਮੇਰੇ ਕੋਲ ਤੇ ਇਹੋ ਹੀ ਰਾਹ ਸੀ। ਮੈਨੂੰ ਪਤਾ ਸੀਗਾ ਕਿ ਉਸ ਤਰ੍ਹਾਂ ਤੇ ਇਹਨੇ ਆਉਣਾ ਨਹੀਂ, ਇਸ ਤਰ੍ਹਾਂ ਆ ਜਾਊਗੀ, ਤੇ ਮੈਂ ਜਾਣ ਬੁੱਝ ਕੇ ਕਾਗਜ਼ ਭੇਜੇ ਸੀਗੇ ਤਾਂ ਕਿ ਇਹ ਵਾਪਸ ਘਰ ਆ ਸਕੇ।
ਮੈਨੂੰ ਮਾਫ ਕਰ ਦਿਓ, ਮੇਰੀ ਗਲਤੀ ਆ। ਮੈਂ ਆਪਣੇ ਪੇਕਿਆਂ ਪਿੱਛੇ ਲੱਗ ਗਈ, ਆਪਣੀ ਮਾਂ ਪਿੱਛੇ ਲੱਗ ਕੇ ਮੈਂ ਤੇ ਆਪਣਾ ਹੀ ਘਰ ਖਰਾਬ ਕਰਨ ਲੱਗੀ ਸੀ ਸਾਰਾ। ਪਰ
ਕਿਰਨ, ਮੈਨੂੰ ਪਹਿਲੇ ਦਿਨ ਤੋਂ ਪਤਾ ਸੀਗਾ, ਪਰ ਗੱਲ ਦੱਸਾਂ ਕੀ ਆ, ਬੰਦਾ ਹਮੇਸ਼ਾ ਨਾ ਇੱਕੋ ਗੱਲ ਤੋਂ ਡਰਦਾ ਵਾ, ਉਹ ਇਸ ਕਿ ਘਰ 'ਚ ਕਲੇਸ਼ ਨਾ ਹੋਵੇ, ਕਲੇਸ਼ ਨਾ ਹੋਵੇ। ਮੈਂ ਕਦੀ ਤੈਨੂੰ ਰੋਕਿਆ ਹੀ ਨਹੀਂ। ਮੈਨੂੰ ਪਤਾ ਸੀਗਾ ਕਿ ਤੇਰੇ ਪੇਕੇ ਤੈਨੂੰ ਗਲਤ ਸਿੱਖਿਆ ਦਿੰਦੇ ਆ, ਪਰ ਮੈਂ ਦੇਖ ਕਿ ਜਿੰਨੇ ਤੈਨੂੰ ਕਦੀ ਰੋਕਿਆ ਹੀ ਨਹੀਂ, ਕਿੰਨਾ ਤੂੰ ਮਿਸਬਿਹੇਵ ਕੀਤਾ ਕੱਲੇ ਕੱਲੇ ਘਰ ਦੇ ਜੀ ਨਾਲ, ਪਰ ਫੇਰ ਵੀ ਤੇਰਾ ਸਾਰਿਆਂ ਨੇ ਸਪੋਰਟ ਕੀਤਾ ਆ, ਸਾਰਿਆਂ ਨੇ। ਤੇ ਘਰ ਛੱਡਣ ਦਾ ਵੀ ਡਿਸੀਜਨ ਤੂੰ ਖੁਦ ਹੀ ਲੈ ਲਿਆ। ਬਾਕੀ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਠੀਕ ਹੈ, ਕੋਈ ਗੱਲ ਨਹੀਂ। ਜੋ ਤੂੰ ਪਿੱਛੇ ਕੀਤਾ ਜਿੰਨਾ ਮਾੜਾ ਕੀਤਾ ਉਹਨੂੰ ਸਾਰੇ ਨੂੰ ਭੁੱਲ ਜਾ ਤੇ ਹੁਣ ਆਪਣੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ। ਜਿੰਨਾ ਸਾਰਿਆਂ ਨਾਲ ਲੜਦੀ ਰਹੀ ਆ, ਮਿਸਬਿਹੇਵ ਕਰਦੀ ਰਹੀ ਨਾ, ਹੁਣ ਓਨਾ ਹੀ ਸਾਰਿਆਂ ਨੂੰ ਨਾ ਆਪਣੇ ਨਾ ਪਿਆਰ ਦੇ ਨਾਲ ਨਾ ਪਿਘਲਾ ਦੇ।
ਠੀਕ ਆ, ਅੱਜ ਤੋਂ ਬਾਅਦ ਇਹ ਘਰ ਨੂੰ ਮੈਂ ਆਪਣਾ ਹੀ ਘਰ ਸਮਝਾਂਗੀ, ਜਿਵੇਂ ਪਹਿਲਾਂ ਮੈਂ ਪਰਾਇਆ ਵਾਂਗ ਸਾਰਿਆਂ ਨਾਲ।
ਸਮਝਣਾ ਨਹੀਂ ਹੈ ਕਮਲੀਏ, ਇਹ ਤੇਰਾ ਘਰ ਹੈਗਾ ਵਾ, ਹਜੇ ਵੀ ਸਮਝਣਾ ਵਾ।
ਨਹੀਂ ਨਹੀਂ,
ਇੱਕ ਜਨਾਨੀ ਆ ਜਿਹੜੀ ਘਰ ਨੂੰ ਸਵਰਗ ਵੀ ਬਣਾ ਦਿੰਦੀ ਆ ਤੇ ਨਰਕ ਵੀ ਬਣਾ ਦਿੰਦੀ ਆ, ਤੇ ਇਸ ਘਰ ਨੂੰ ਹੁਣ ਸਵਰਗ ਬਣਾ।
ਠੀਕ ਆ, ਬਿਲਕੁਲ ਸਹੀ ਕਿਹਾ। ਇੱਕ ਔਰਤ ਹੀ ਆ ਜਿਹੜੀ ਘਰ ਨੂੰ ਸਵਰਗ ਵੀ ਬਣਾਉਂਦੀ ਆ ਤੇ ਨਰਕ ਵੀ, ਤੇ ਹੁਣ ਮੈਂ ਇਸ ਘਰ ਨੂੰ ਸਵਰਗ ਹੀ ਬਣਾਵਾਂਗੀ।
ਇਹ ਨਾ ਹੋਵੇ ਕਿ ਘਰ ਵਾਲਿਆਂ ਨੂੰ ਸਵਰਗਵਾਸੀ ਬਣਾ ਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸਾਰੇ ਜਾਣੇ? ਅੱਜ ਸਾਡਾ ਲੇਟ ਸ਼ੂਟ ਬਹੁਤ ਲੇਟ ਹੋ ਗਿਆ, ਦਸ ਵੱਜ ਗਏ।
ਸੱਚਮੁੱਚ ਆ ਦੇਖੋ ਅੱਜ ਫਸਟ ਟਾਈਮ ਦਸ o'clock ਰਾਤ ਦੇ, ਕਿ ਕਿਉਂਕਿ ਸਵੇਰੇ ਤੁਹਾਨੂੰ ਵੀਡੀਓ ਮਿਲ ਸਕੇ, ਸਿਰਫ ਇਸ ਕਰਕੇ।
ਕਾ ਕਾਰਨ ਇਹ ਸੀਗਾ ਕਿਉਂਕਿ ਕਾਸ਼ ਵੀ
ਉਹ ਮਹਾਰਾਜ ਅਸੀਂ ਤੁਹਾਡੇ ਕੋਲ ਮੰਗਦੇ ਕੀ ਆ, ਸਿਰਫ ਤੇ ਸਿਰਫ ਇੱਕ ਲਾਈਕ ਤੇ ਇੱਕ ਕਮੈਂਟ
ਕਮੈਂਟ,
ਇੱਕ
ਤੇ
ਇੱਕ ਸ਼ੇਅਰ।
ਸਬਸਕ੍ਰਾਈਬ।
ਤੇ ਕਰ ਦਿਆ ਕਰੋ। ਚਲੋ ਜੀ,
ਤੇ ਇਸ ਵੀਡੀਓ ਦਾ ਟੌਪਿਕ ਸੀਗਾ ਤਲਾਕ ਦਾ ਕਾਰਨ ਮਾਂ। ਜਿਵੇਂ ਕਿ ਕਈ ਕੁੜੀਆਂ, ਸਾਰੀਆਂ ਨਹੀਂ ਆਪਾਂ ਕਹਿ ਸਕਦੇ, ਕਈ ਕੁੜੀਆਂ ਤੇ ਕਈ ਕੁੜੀਆਂ ਦੀਆਂ ਮਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਵਾ ਕਿ ਆਪਣੀ ਕੁੜੀ ਦਾ ਘਰ ਆਪ ਹੀ ਤਬਾਹ ਕਰਨ ਦੇ ਵਿੱਚ ਲੱਗੀਆਂ ਹੁੰਦੀਆਂ ਵਾ। ਤੇ ਕੁੜੀਆਂ ਵੀ ਜਿਹੜੀਆਂ ਵਾ, ਕੁੜੀਆਂ ਦਾ ਫਰਜ਼ ਆ ਕਿ ਉਹ ਪੇਕਿਆਂ ਤੇ ਸਹੁਰਿਆਂ ਦੋਵਾਂ ਨੂੰ ਬੈਲੈਂਸ ਕਰਕੇ ਤੁਰੇ, ਨਾ ਕਿ ਪੇਕਿਆਂ ਦੀ ਗੱਲ ਸਹੁਰਿਆਂ ਵਿੱਚ ਤੇ ਨਾ ਸਹੁਰਿਆਂ ਦੀ ਗੱਲ ਪੇਕਿਆਂ ਦੇ ਵਿੱਚ ਕਰੇ। ਇਸ ਤਰ੍ਹਾਂ ਜੇ ਕੁੜੀਆਂ ਕਰਨਗੀਆਂ ਤੇ ਦੋਵੇਂ ਘਰ ਹੀ ਖਰਾਬ ਹੋ ਜਾਣਗੇ, ਉਹਨਾਂ ਦੋਵਾਂ ਦੀ ਇੱਕ ਦੂਸਰੇ ਦੇ ਨਾਲ ਨਹੀਂ ਬਣੂਗੀ। ਜਿਵੇਂ ਕਿ ਇਹਦੇ ਵਿੱਚ ਐਂਡ ਦੇ ਵਿੱਚ ਕੁੜੀ ਘਰ ਛੱਡ ਕੇ ਆਪਣੀ ਮਾਂ ਦੇ ਕਹਿਣ ਤੇ ਆ ਜਾਂਦੀ, ਆਪਣਾ ਸਹੁਰਾ ਪਰਿਵਾਰ ਛੱਡ ਕੇ। ਤੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਮਾਂ ਪਿੱਛੇ ਲੱਗ ਕੇ ਕੰਮ ਕਰਦੀਆਂ ਵਾ ਨਾ, ਉਹ ਪਲੀਜ਼ ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰੋ। ਤੇ ਮਾਵਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਕਿ ਤੁਸੀਂ ਕੁੜੀਆਂ ਨੂੰ ਨਾ ਇੱਕ, ਦੋ, ਚਾਰ, ਪੰਜ, ਛੇ ਦਿਨ ਰੱਖ ਲੋਗੇ, ਪਰ ਸਾਰੀ ਉਮਰ ਬਿਠਾ ਕੇ ਤੁਸੀਂ ਉਹਨਾਂ ਨੂੰ ਖਵਾ ਨਹੀਂ ਪਾਓਗੇ। ਫਿਰ ਉਹੋ ਹੀ ਕੁੜੀਆਂ ਤੁਹਾਨੂੰ ਨਾ ਚੁੱਭਣਗੀਆਂ, ਤੁਸੀਂ ਉਹਨਾਂ ਨੂੰ ਤਾਨੇ ਦੇਵੋਗੇ ਤੇ ਫਿਰ ਉਹ ਕੁੜੀਆਂ ਉਸ ਪਲ ਨੂੰ ਪਛਤਾਣਗੀਆਂ ਕਿ ਮੈਂ ਕਿਉਂ ਤੁਹਾਡੇ ਪਿੱਛੇ ਲੱਗ ਕੇ ਘਰ ਦੇ ਵਿੱਚ ਆ ਗਈ। ਤੇ ਚਲੋ ਜੀ, ਇਹੋ ਹੀ ਇਹਦੇ ਸਟੋਰੀ ਦਾ ਮੈਸੇਜ ਸੀਗਾ। ਤੇ ਜੇ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਵਨ ਥਿੰਗ, ਇਹਦੇ ਵਿੱਚ ਅਸੀਂ ਇੱਕ ਲੜਕੀ ਦਾ ਵਿਖਾਇਆ ਆ ਕਿ ਉਹ ਇਸ ਤਰ੍ਹਾਂ ਮਗਰ ਲੱਗਦੀ ਆ ਲੋਕਾਂ ਦੇ ਤੇ ਆਪਣਾ ਘਰ ਖਰਾਬ ਕਰਦੀ ਖੁਦ, ਠੀਕ ਹੈ। ਇਹੋ ਗੱਲ ਬੰਦਿਆਂ ਤੇ ਵੀ ਲਾਗੂ ਹੁੰਦੀ ਜੇ।
ਉਹ ਵੀ ਦੋਸਤਾਂ ਮਗਰ ਲੱਗ ਕੇ, ਰਿਸ਼ਤੇਦਾਰਾਂ ਦੇ ਮਗਰ ਲੱਗ ਕੇ, ਠੀਕ ਆ, ਤੇ ਬਾਅਦ ਵਿੱਚ ਘਰੇ ਆ ਕੇ ਝਗੜੇ ਕਰਦੇ ਆ, ਆਪਣੀ ਜ਼ਿੰਦਗੀ ਖੁਦ ਖਰਾਬ ਕਰਦੇ ਆ। ਬਾਕੀ ਇਹਨਾਂ ਨੇ ਤੁਹਾਨੂੰ ਗੱਲ ਦੱਸ ਦਿੱਤੀ ਆ। ਤੇ ਇਸ ਕਰਕੇ ਚਾਹੇ ਉਹ ਲੇਡੀ ਆ, ਚਾਹੇ ਉਹ ਜੈਂਟਸ ਆ, ਪਲੀਜ਼ ਕੋਈ ਵੀ ਆਪਣਾ ਘਰ ਨਾ ਖਰਾਬ ਕਰੋ। ਇਹ ਚੀਜ਼ਾਂ ਹੁਣ ਨਹੀਂ ਪਤਾ ਲੱਗਦੀਆਂ, ਇਹ ਚੀਜ਼ਾਂ ਪਤਾ ਲੱਗਦੀਆਂ ਜਦੋਂ ਪੰਤਾਲੀ ਪੰਜਾਹ ਸਾਲ ਟੱਪ ਜਾਂਦੀ ਆ ਨਾ, ਫਿਰ ਬੰਦੇ ਨੂੰ ਅਕਲ ਆਉਂਦੀ ਆ ਕਿ ਯਾਰ, ਮੈਂ ਜ਼ਿੰਦਗੀ 'ਚ ਕੀ ਕੁਛ ਗਵਾ ਲਿਆ।
ਅੱਗੇ ਜਾ ਕੇ।
ਚਲੋ ਜੀ, thank you very much.
ਬਿਲਕੁਲ ਜੀ।